Simarjit Singh Bains ਦੀ ਪੀੜਤਾ ਅੱਜ ਲੁਧਿਆਣਾ ਦੇ ਅਰੋੜਾ ਪੈਲੇਸ ਦੇ ਕੋਲ ਬੈਂਸ ਦਾ ਵਿਰੋਧ ਕਰਨ ਲਈ ਉਸ ਦੇ ਕਾਫਲੇ ਦੇ ਕੋਲ ਪਹੁੰਚੀ ਤਾਂ ਕਾਂਗਰਸੀਆਂ ਨੇ ਜੰਮ ਕੇ ਮਹਿਲਾ ਦੇ ਨਾਲ ਕੁੱਟਮਾਰ ਕੀਤੀ। ਇਸ ਦੀ ਸ਼ਿਕਾਇਤ ਕਰਨ ਦੇ ਲਈ ਉਹ ਥਾਣਾ ਸ਼ਿਮਲਾਪੁਰੀ ਦੇ ਵਿੱਚ ਪਹੁੰਚ ਗਈ ਤਾਂ ਪੁਲਿਸ ਨੇ ਇਸ ਮਾਮਲੇ ਵਿੱਚ ਐਡਵੋਕੇਟ ਹਰੀਸ਼ ਰਾਏ ਟਾਂਡਾ ਦੇ ਮੇਲ ਦੇ ਮਾਧਿਅਮ ਦੇ ਨਾਲ ਪੁਲਿਸ ਕਮਿਸ਼ਨਰ ਤੇ ਡੀਜੀਪੀ ਸਾਹਿਬ ਨੂੰ ਇਸ ਦੀ ਸ਼ਿਕਾਇਤ ਦਿੱਤੀ, ਕਿਉਂਕਿ ਚੋਣਾਂ ਦੇ ਮੱਦੇਨਜ਼ਰ ਪੁਲਿਸ ਫਲੈਗ ਮਾਰਚ ਕੱਢਣ ਦੇ ਵਿੱਚ ਬਿਜ਼ੀ ਸੀ। ਪਰ ਤੁਹਾਨੂੰ ਦੱਸ ਦਈਏ ਕਿ ਇੱਥੇ ਸਵਾਲ ਬੜੇ-ਬੜੇ ਖੜੇ ਹੁੰਦੇ ਨੇ, ਕਿਉਂਕਿ ਚੋਣਾਂ ਦੇ ਮੱਦੇਨਜ਼ਰ ਇੱਕ ਵਾਰ ਫਿਰ ਤੋਂ ਬੈਂਸ ਦੀ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ। ਇਸ ਦੌਰਾਨ ਪੀੜਤਾ ਨੂੰ ਸੁਰੱਖਿਆ ਕਰਮੀ ਨੇ ਵੀ ਬੜੀ ਮੁਸ਼ੱਕਤ ਤੋਂ ਬਾਅਦ ਉਸ ਦੀ ਜਾਨ ਬਚਾਈ।
ਅੱਜ
ਸਰ, ਅਰੋੜਾ ਪੈਲੇਸ ਦੇ ਕੋਲ ਮੈਂ ਸਾਈਡ ਦੇ ਉੱਤੇ, ਰੋਡ ਦੇ ਉੱਤੇ ਖੜ ਕੇ ਪ੍ਰੋਟੈਸਟ ਕਰਦੀ ਪਈ ਸੀ। ਰਾਜਾ ਵੜਿੰਗ ਦਾ ਤੇ ਸਿਮਰਜੀਤ ਬੈਂਸ ਦਾ ਉਹਨਾਂ ਦਾ ਰੋਡ ਸ਼ੋਅ ਨਿਕਲਣਾ ਸੀ ਤੇ ਸਿਮਰਜੀਤ ਬੈਂਸ ਤੇ ਰੋਡ ਰਾਜਾ ਵੜਿੰਗ ਨੂੰ ਮੈਂ ਇਹੀ ਪੁੱਛਣਾ ਚਾਹੁੰਦੀ ਸੀ ਕਿ ਨਾਰੀ ਸ਼ਕਤੀ ਦੇ ਗਲਾ ਘੁੱਟਦੇ ਪਏ ਨੇ, ਮੇਰੇ ਜ਼ਖਮਾਂ ਤੇ ਨੂਨ ਛਿੜਕਿਆ ਇਹਨਾਂ ਨੇ ਸਿਮਰਜੀਤ ਬੈਂਸ ਨੂੰ ਜੁਆਇਨ ਕਰਾ ਕੇ। ਸਾਰਾ ਕੁਝ ਪਤਾ ਇਹਨਾਂ ਨੂੰ ਕਿ ਇਹ ਬੰਦਾ ਅਕਿਊਜ਼ਡ ਆ। ਛੋਟੀ ਥੋੜ੍ਹੀਆਂ ਜਿਹੀ ਵੋਟਾਂ ਦੀ ਘਟੀਆ ਪੋਲਿਟਿਕਸ ਦੇ ਲਈ ਇਹਨਾਂ ਨੇ ਰਾਜਾ ਵੜਿੰਗ ਨੇ ਸਿਮਰਜੀਤ ਬੈਂਸ ਨੂੰ ਆਪਣੀ ਪਾਰਟੀ 'ਚ ਜੁਆਇਨ ਕਰਾਇਆ। ਤੇ ਜਦੋਂ ਮੈਂ ਇੱਥੇ ਪ੍ਰੋਟੈਸਟ ਕਰਦੀ ਪਈ ਸੀ ਤਾਂ ਸਿਮਰਜੀਤ ਬੈਂਸ ਨੇ ਛੇ ਪੰਜ ਛੇ ਲੇਡੀਜ਼ ਭੇਜੀਆਂ, ਜਿਨ੍ਹਾਂ ਦੇ ਵਿੱਚੋਂ ਮੇਨ ਸੀ ਹਰਪ੍ਰੀਤ ਕੌਰ। ਉਹ ਇਹ ਸਾਰੀਆਂ ਲੇਡੀਜ਼ ਨੇ ਆ ਕੇ ਮੈਨੂੰ ਗਾਲਾਂ ਕੱਢੀਆਂ, ਕਹਿੰਦੀਆਂ ਤੂੰ ਪ੍ਰੋਟੈਸਟ ਕਿਉਂ ਕਰਦੀ ਪਈ ਆ ਉਹਦੇ ਖਿਲਾਫ, ਤੂੰ ਬੋਲਣਾ ਨਹੀਂ, ਕੁਛ ਨਹੀਂ ਬੋਲਣਾ, ਤੂੰ ਇੱਥੇ ਕਿਉਂ ਆਈ ਆ, ਤੂੰ ਹਰ ਜਗ੍ਹਾ ਕਿਉਂ ਜਾਂਦੀ ਆ? ਜਦ ਕਿ ਮੇਰਾ ਉਹਨਾਂ ਨਾਲ ਕੋਈ ਵਾਹ ਵਾਸਤਾ ਹੀ ਨਹੀਂ ਹੈਗਾ। ਸਿਮਰਜੀਤ ਬੈਂਸ ਦੀ ਗੁੰਡਾਗਰਦੀ ਅਜੇ ਵੀ ਹੈਗੀ ਆ, ਅਜੇ ਵੀ ਗੁੰਡਾਗਰਦੀ ਉਹਦੀ ਚੱਲਦੀ ਆ। ਪੁਲਿਸ ਨੇ ਉਹ ਗੁੰਡੀਆਂ ਜਨਾਨੀਆਂ ਨੂੰ ਫੜਨ ਦੀ ਬਜਾਏ ਮੈਨੂੰ ਲੈ ਕੇ ਪੁਲਿਸ ਥਾਣੇ ਆ ਗਈ ਆ। ਕਹਿੰਦੇ ਤੂੰ ਪ੍ਰੋਟੈਸਟ ਨਹੀਂ ਕਰ ਸਕਦੀ, ਤੂੰ ਪ੍ਰੋਟੈਸਟ ਕਰ ਹੀ ਨਹੀਂ ਸਕਦੀ ਕਿ ਇਲੈਕਸ਼ਨ ਕੋਡ ਚੱਲਦਾ ਪਿਆ। ਪ੍ਰੋਟੈਸਟ ਜਦ ਕਿ ਮੋਰਲ ਰਾਈਟ ਆ ਹਰ ਇੱਕ ਇਨਸਾਨ ਦਾ, ਕੋਈ ਵੀ ਬੰਦਾ ਪ੍ਰੋਟੈਸਟ ਕਰ ਸਕਦਾ ਹੈ। ਤੇ ਮੈਨੂੰ ਥਾਣੇ ਲਿਆ ਕੇ ਕਹਿੰਦੇ ਕਿ ਤੇਰੇ ਤੇ ਅਸੀਂ ਕਲੰਦਰਾ ਦਿੰਨੇ ਆ, ਤੈਨੂੰ ਅਸੀਂ ਅਰੈਸਟ ਕਰਾਂਗੇ ਤੇ ਤੇਰੇ ਤੇ ਅਸੀਂ ਸੱਤ ਇਕਵੰਜਾ ਦਿੰਨੇ ਆ। ਮੈਂ ਕਿਹਾ ਫਿਰ ਉਹ ਲੇਡੀਜ਼ ਵੀ ਲਿਆਓ ਨਾ, ਜਿਹੜੀਆਂ ਲੇਡੀਜ਼ ਨੇ ਮੈਨੂੰ ਮਾਰ ਕੁਟਾਈ ਕੀਤੀ ਆ, ਉਹਨਾਂ ਦੇ ਇਲੈਕਸ਼ਨ ਕੋਡ ਕੋਈ ਨਹੀਂ ਲੱਗਦਾ ਹੈਗਾ। ਤੇ ਉਹ ਇਹਨਾਂ ਨੇ ਫਿਰ ਕਹਿੰਦੇ ਅਸੀਂ ਸੱਤ ਇਕਵੰਜਾ ਕਰਦੇ, ਤੈਨੂੰ ਵੀ ਅੰਦਰ ਕਰਾਂਗੇ, ਉਹਨੂੰ ਵੀ ਅੰਦਰ ਕਰਦੇ। ਮੈਂ ਕਿਹਾ ਸੱਤ ਇਕਵੰਜਾ ਕਰੋ ਫਿਰ, ਪਰ ਲੇਡੀਜ਼ ਲਿਆਓ ਵਾਲੀਆਂ। ਉਹ ਲੇਡੀਜ਼ ਸ਼ਰੇਆਮ ਬੈਂਸ ਦੇ ਨਾਲ ਘੁੰਮਦੀਆਂ ਪਈਆਂ ਹਜੇ ਵੀ ਉਹ ਰੋਡ ਸ਼ੋਅ ਦੇ ਵਿੱਚ।
ਦੂਜੀ ਗੱਲ ਤੁਹਾਡੇ ਐਸ
ਦੇ ਨਾਲ ਵੀ ਹੱਥੋਂ ਪਾਈ ਕੀਤੀ, ਗਨਮੈਨਾਂ ਨੇ ਬੜੀ ਮੁਸ਼ਕਲ ਨਾਲ ਮੈਨੂੰ ਉਹ ਤੋਂ ਬਚਾਇਆ। ਤੁਸੀਂ ਦੱਸੋ ਪੁਲਿਸ ਨੇ ਮੈਨੂੰ ਕੀ ਆਹ ਸਿਕਿਉਰਿਟੀ ਹੈ ਮੇਰੀ ਕਿ ਮੇਰੇ ਨਾਲ ਹੱਥੋਂ ਪਾਈ ਹੋ ਗਈਆਂ, ਮੇਰੇ ਨਾਲ ਮਾਰ ਕੁਟਾਈ ਕਰ ਗਈਆਂ ਤੇ ਉਹ ਆਹ ਆਹ ਗਨਮੈਨ ਨੇ ਮੇਰੇ ਆਹ ਸਿਕਿਉਰਿਟੀ, ਆਹ ਲਾਅ ਐਂਡ ਆਰਡਰ ਹੈਗਾ ਆ, ਇਹ ਕੋਡ ਆਫ ਕੰਡਕਟ ਹੈਗਾ ਆ ਕਿ ਸਿਮਰਜੀਤ ਦੇ ਬੈਂਸ ਬੈਂਸ ਦੇ ਬੰਦੇ ਗੁੰਡਾਗਰਦੀ ਕਰਨ ਤੇ ਪੁਲਿਸ ਮੈਨੂੰ ਡਿਟੇਨ ਕਰੇ ਉਲਟਾ।
ਉਹ ਮੈਟਰ ਯਾਰ ਜੋ ਤੁਹਾਨੂੰ ਮੈਡਮ ਦਾ ਤਾਂ ਉਹੀ ਹੋਇਆ ਸੇਮ, ਜੋ ਮੈਡਮ ਨੇ ਦੱਸਿਆ ਤੁਹਾਨੂੰ ਸੇਮ ਉਹੀ ਹੋਇਆ।
ਤੇ ਮੈਡਮ ਦੇ ਨਾਲ ਹੱਥੋਂ ਪਾਈ ਵੀ ਹੋਈ ਸੀ?
ਹਾਂ ਹਾਂ।
ਕਿਹਨਾਂ ਨੇ ਕੀਤੀ ਸੀ?
ਲੇਡੀਜ਼।
ਲੇਡੀਜ਼ ਕਿਹੜੀਆਂ? ਲੇਡੀਜ਼ ਕਿਹੜੀਆਂ ਸੀ?
ਪੰਜ ਛੇ ਲੇਡੀਆਂ ਸੀ, ਕਿਹੜਾ ਨਾਂ ਜਾਣਦੇ ਉਹਨਾਂ ਦਾ।
ਅੱਛਾ, ਤੇ ਤੁਸੀਂ ਉਹਦਾ ਸਿਕਿਉਰਿਟੀ ਸੀ?
ਅਸੀਂ ਤਾਂ ਮੈਡਮ ਨਾਲ ਆ।
ਅੱਛਾ, ਮੈਡਮ ਦੇ ਨਾਲ ਸਿਕਿਉਰਿਟੀ ਸੀ, ਪਰ ਤਾਂ ਤੁਸੀਂ ਬਚਾਇਆ ਨਹੀਂ ਮੈਡਮ ਨੂੰ?
ਬਚਾਇਆ ਹੋਰ, ਉਹ ਤਦੇ ਬਚਾਇਆ ਕਰਕੇ ਬਚੇ ਆ, ਨਹੀਂ।
ਅੱਛਾ, ਪੁਲਿਸ ਨੂੰ ਇਤਲਾਹ ਦਿੱਤੀ ਸੀ ਨਾਲੇ ਤੁਸੀਂ?
ਹਾਂਜੀ।
ਥਾਣੇ ਨੂੰ ਇਤਲਾਹ ਦਿੱਤੀ ਸੀ ਨਾਲੇ ਤੁਸੀਂ?
ਹਾਂਜੀ, ਅਸੀਂ ਪਹਿਲਾਂ ਫੋਨ ਕਰ ਦਿੱਤਾ ਸੀ ਪੀ ਸੀ ਆਰ ਵਾਲਿਆਂ ਨੂੰ।
ਕੀ ਨਾਮ ਕੀ ਹੈ ਤੁਹਾਡਾ?
ਕਾਂਸਟੇਬਲ ਬਲਜਿੰਦਰ ਸਿੰਘ ਜੀ।
ਮੈਡਮ ਦੀ ਸਿਕਿਉਰਿਟੀ ਸੀ?
ਮੈਡਮ ਸਿਕਿਉਰਟੀ ਹੈ ਜੀ।
ਹਾਂ, ਤੇ ਮੈਡਮ ਨੂੰ ਬਾਅਦ ਚੋਂ ਅਰੈਸਟ ਕੀਤਾ ਸੀ ਥਾਣੇ ਵਾਲਿਆਂ ਨੇ?
ਹਾਂ, ਇਹ ਬਾਅਦ ਚ ਲੈ ਆਏ ਸੀਗੇ ਜੀ।
ਅੱਛਾ, ਮੈਡਮ ਨੂੰ ਕਿੰਨੇ ਕਿ- ਕਿੰਨੇ ਘੰਟੇ ਬਿਠਾਇਆ ਵਾ ਥਾਣੇ?
ਹੋ ਗਿਆ ਜੀ ਘੰਟਾ ਡੇਢ ਘੰਟਾ।
ਠੀਕ ਹੈ। ਕਿਹੜਾ ਥਾਣਾ ਕਿਹੜਾ?
ਹਾਂਜੀ।
ਥਾਣਾ ਕਿਹੜਾ?
ਇਹ ਸ਼ਿਮਲਾਪੁਰੀ ਜੀ।
ਠੀਕ ਹੈ।